ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕਬੂਤਰ ਪਲਟਣ ਦਾ ਤਰੀਕਾ। ਆਪਣੇ ਭਰਾ ਨੇ ਕਮੈਂਟ ਕਰਿਆ ਸੀ, ਕਹਿੰਦਾ ਬਾਈ ਜੀ ਕਬੂਤਰ ਪਲਟੀ ਦਾ ਕਿਵੇਂ ਆ ਉਹ ਦੱਸੋ। ਠੀਕ ਹੈ, ਆਪਣੇ ਭਰਾ ਨੂੰ ਆਪਾਂ ਪਲਟ ਕੇ ਦਿਖਾਉਂਦੇ ਆ ਕਬੂਤਰ। ਲਓ ਜੀ, ਆਪਾਂ ਕਬੂਤਰ ਫੜ ਲਿਆ, ਥੋੜ੍ਹੇ ਜਿਹੇ ਦਾਣੇ ਨੇ ਇਹਦੇ ਅੰਦਰ, ਤੇ ਇਹਨੂੰ ਪਹਿਲਾਂ ਦਵਾਂਗੇ ਸਭ ਤੋਂ ਆਪਾਂ ਪਾਣੀ। ਠੀਕ ਹੈ ਜੀ, ਸਿਰਿੰਜ ਦੇ ਨਾਲ ਪਾਣੀ ਭਰ ਲਓ। ਲਓ ਜੀ, ਪਾਣੀ ਭਰ ਲਿਆ ਆਪਾਂ, ਪੋਟਾ ਇਹਦਾ ਡੱਕ ਲਿਆ। ਠੀਕ ਹੈ ਜੀ, ਇੱਧਰ ਆਪਾਂ ਸਾਈਡ ਤੇ ਆਏ ਨੇ, ਉੱਥੇ ਦਾਣੇ ਖਿਲਰਨਗੇ ਇਸ ਲਈ ਆਪਾਂ ਤੁਹਾਨੂੰ ਇੱਥੇ ਦਿਖਾਉਂਦੇ ਪਲਟ ਕੇ। ਠੀਕ ਹੈ ਜੀ, ਇਹਨੂੰ ਹਮੇਸ਼ਾ ਐਂ ਥੋੜ੍ਹਾ ਹਿਲਾ ਲਓ, ਜਿਹੜਾ ਆਪਾਂ ਨੂੰ ਈਜ਼ੀਲੀ ਤਰੀਕਾ ਲੱਗਦਾ ਇੱਦਾਂ। ਲਓ ਜੀ, ਕੁਛ ਨਹੀਂ ਕਰਨ ਦੀ ਲੋੜ, ਸਿਰਫ ਪੋਟੇ ਨੂੰ ਇੱਦਾਂ ਦੱਬ ਦਿਓ। ਜ਼ਿਆਦਾ ਜੇ ਮਾੜਾ ਮੋਟਾ ਰਹਿ ਗਿਆ ਤਾਂ ਇੱਦਾਂ ਉਂਗਲ ਨਾਲ ਹਲਕਾ ਜਿਹਾ ਆਪਾਂ ਕਰ ਸਕਦੇ ਹਾਂ। ਲਓ ਜੀ, ਅਤੇ ਕਬੂਤਰ ਸਾਰੇ ਦਾਣੇ ਕੱਢ ਦੂਗਾ ਪਿਆਰ ਨਾਲ। ਠੀਕ ਹੈ ਜੀ, ਇੱਕ ਵਾਰ ਦੇ ਵਿੱਚ ਆਹ ਕੱਢਤੇ ਜੀ, ਅਤੇ ਕਾਹਲੀ ਨਾ ਕਰੋ, ਦੂਜੀ ਵਾਰ ਆਪਾਂ ਫੇਰ ਪਲਟੀ ਲਾਵਾਂਗੇ ਇਹਨੂੰ। ਇੱਕ ਵਾਰੀ ਇਹਨੂੰ ਫੇਰ ਕਬੂਤਰ ਨੂੰ ਭਰ ਲਾਂਗੇ, ਡੱਕ ਲਾਂਗੇ। ਲਓ, ਵੈਸੇ ਪੋਟਾ ਖਾਲੀ ਹੋ ਚੁੱਕਿਆ ਬਿਲਕੁਲ, ਇੱਕ ਦੋ ਕੁ ਦਾਣੇ ਹੋਣਗੇ ਇੱਥੇ, ਗਰਦਨ 'ਚ ਕੋਈ ਫਸ ਜਾਂਦਾ ਉਹ ਵੀ ਜੇ ਕੱਢਣਾ ਕਚਰਾ ਬਿਲਕੁਲ ਉਹ ਵੀ ਦਿਖਾ ਦਿੰਦੇ। ਦੁਬਾਰਾ ਪਾਣੀ ਭਰ ਲਓ ਆਪਾਂ। ਠੀਕ ਹੈ ਜੀ, ਸਿਰਿੰਜ ਭਰਨੀ ਪੂਰੀ ਵਾ ਹਰ ਵਾਰ। ਤੇ ਇੱਕ ਪਾਣੀ ਥੋੜ੍ਹਾ ਠੰਡਾ ਲੈਣਾ, ਜਿੰਨਾ ਥੋੜ੍ਹਾ ਠੰਡਾ ਪਾਣੀ ਲਵਾਂਗੇ ਉਨਾ ਕਬੂਤਰ ਘੱਟ ਮਹਿਸੂਸ ਕਰਦਾ, ਪਲਟੀ ਦਾ ਪਤਾ ਵੀ ਨਹੀਂ ਲੱਗਦਾ ਬਾਈ। ਪਲਟੀ ਲਾਉਣ ਦੇ ਤਰੀਕੇ ਤਾਂ ਕਈ ਨੇ, ਜਿੱਦਾਂ ਦਾਣੇ ਦੂਣੇ ਕੱਢਣੇ ਤਾਂ ਸਭ ਤੋਂ ਬੈਸਟ ਇਹ ਆ, ਨਹੀਂ ਤਾਂ ਹੋਰ ਵੀ ਤਰੀਕੇ ਹੈਗੇ ਨੇ, ਬਟ ਇਹ ਸਭ ਤੋਂ ਬੈਸਟ ਆ ਨਵੇਂ ਬੰਦਿਆਂ ਲਈ, ਨਵੇਂ ਭਰਾਵਾਂ ਲਈ। ਠੀਕ ਹੈ ਜੀ, ਇਹ ਸਭ ਤੋਂ ਬੈਸਟ ਤਰੀਕਾ ਹੈ ਆਪਣੇ ਭਰਾਵਾਂ ਲਈ। ਲਓ ਜੀ, ਬਸ ਇੱਦਾਂ ਚੁੰਝ ਨੂੰ ਉਹ ਕਰਨਾ ਥੋੜ੍ਹਾ ਜਿਹਾ ਕਬੂਤਰ ਨੂੰ ਹਲਕਾ ਜਿਹਾ ਥੱਲੇ ਨੂੰ, ਅਤੇ ਆਹ ਪੋਟੇ ਨੂੰ ਐਂ ਦਬਾ ਦਿਓ। ਲਓ, ਜਿਹੜੇ ਹੈਗੇ ਸੀ ਦਾਣੇ ਉਹ ਵੀ ਕੱਢਤੇ ਜੀ ਇਹਨੇ। ਲਓ, ਬਿਲਕੁਲ ਸਾਫ਼ ਔਰ ਖਾਲੀ ਹੋ ਚੁੱਕਿਆ। ਬਸ ਆਹ ਚੀਜ਼ 'ਤੇ ਆ ਦੇਖੋ, ਇੱਥੋਂ ਐਂ ਹੱਥ ਰੱਖ ਲਓ ਅਤੇ ਗਰਦਨ ਥੋੜ੍ਹੀ ਸਿੱਧੀ ਰੱਖੋ, ਐਂ ਉਂਗਲ ਵੱਧ ਤੋਂ ਵੱਧ ਫੇਰ ਦਿਓ, ਇੱਕ ਵੀ ਬੂੰਦ ਨਹੀਂ ਬਚੂਗੀ ਬਾਈ, ਇੱਕ ਵੀ ਬੂੰਦ। ਖੜਕਾ ਕੇ ਚੈੱਕ ਕਰ ਲਓ, ਚਾਹੇ ਜਿਵੇਂ ਮਰਜ਼ੀ ਚੈੱਕ ਕਰ ਲਓ, ਪੋਟਾ ਬਿਲਕੁਲ ਥੱਲੇ ਲੱਗ ਚੁੱਕਿਆ। ਲਓ ਜੀ, ਖੜਕਾਏ 'ਤੇ ਵੀ ਨਹੀਂ ਆਉਂਦੀ ਆਵਾਜ਼ ਕੋਈ, ਬਿਲਕੁਲ ਖਾਲੀ ਹੋ ਗਿਆ। ਠੀਕ ਹੈ ਜੀ, ਇਹ ਸਭ ਤੋਂ ਈਜ਼ੀਲੀ ਤਰੀਕਾ। ਤਰੀਕੇ ਹੋਰ ਵੀ ਨੇ, ਪਾਣੀ ਲਗਾਓ। ਠੀਕ ਹੈ ਜੀ, ਇੱਥੋਂ ਚੁੰਝ ਫੜ ਲਓ ਇੱਦਾਂ, ਜੇ ਇਕੱਲਾ ਪਾਣੀ ਕੱਢਣਾ ਫਿਰ ਇੱਥੋਂ ਐ ਇੱਦਾਂ ਦੱਬ ਦਿਓ, ਠੀਕ ਹੈ ਜੀ, ਉਹਦੇ ਨਾਲ ਵੀ ਨਿਕਲ ਜਾਂਦਾ। ਬਟ ਇਹ ਕਈ ਵਾਰੀ ਬੰਦਾ ਗਰਦਨ ਖਿੱਚ ਲੈਂਦਾ ਆ, ਦੋਏ ਹੱਥਾਂ ਨਾਲ ਈਜ਼ੀਲੀ ਹੈ, ਸੌਖਾ ਤਰੀਕਾ, ਠੀਕ ਹੈ ਜੀ। ਇੱਕ ਕਈ ਆਪਣੇ ਭਰਾ ਜਿੱਦਾਂ ਕੱਲਾ ਪਾਣੀ ਕੱਢਣਾ, ਫੂਕ ਮਾਰਦੇ ਨੇ ਪਾਣੀ ਦੇ ਕੇ, ਮੂੰਹ ਦੇ ਵਿੱਚ ਫੂਕ ਮਾਰੋ ਤੇ ਉਹ ਤੋਂ ਬਾਅਦ ਇਹਨੂੰ ਐਂ ਕਰ ਲਓ ਪੁੱਠਾ, ਆਪਣੇ ਆਪੇ ਕੱਢ ਦਿੰਦਾ, ਠੀਕ ਹੈ ਜੀ। ਬਟ ਦਾਣੇ ਜਿਹੜਾ ਆਪਾਂ ਤਰੀਕਾ ਦਿਖਾਇਆ, ਸਭ ਤੋਂ ਈਜ਼ੀਲੀ ਇਹੀ ਹੈ ਦਾਣੇ ਕੱਢਣ ਦਾ, ਠੀਕ ਹੈ ਜੀ। ਨਾ ਤਾਂ ਕਬੂਤਰ ਨੂੰ ਦੇਖੋ ਮਹਿਸੂਸ ਹੋਇਆ ਕੁਛ ਵੀ, ਨਾ ਉਹ ਤੁਹਾਡੇ ਸਾਹਮਣੇ ਆ, ਬਿਲਕੁਲ ਉੱਕਣ ਦਾ ਉੱਕਣੇ ਆ, ਕੋਈ ਪਰਵਾਹ ਨਹੀਂ ਗੀ। ਹੂੰ ਆ ਗਏ ਬੱਚੇ ਜਾਲ 'ਚ। ਚਲੋ ਡੇਲੀ ਦੀ ਤਰ੍ਹਾਂ ਬਣਾ ਰਹੇ ਹਾਂ ਆਪਾਂ ਬਲੌਗ। ਆ ਬੱਚੇ ਨੇ, ਇਹਨਾਂ ਨੂੰ ਕੱਢਦੇ ਹਾਂ ਅੱਜ। ਇਹਨਾਂ ਦੇ ਹੁਣ ਵਿੱਚੋਂ ਵਿੱਚੋਂ ਆਪਾਂ ਖੰਭ ਕੱਟਾਂਗੇ ਜੀ, ਜਿਹੜੇ ਬੱਚੇ ਉੱਡਣ ਲੱਗ ਗਏ ਜ਼ਿਆਦਾ, ਕਿਉਂਕਿ ਮੌਸਮ ਦਾ ਪਤਾ ਨਹੀਂ ਲੱਗਦਾ ਕਦ ਖਰਾਬ ਹੋ ਜਾਂਦਾ ਜੀ। ਤੇ ਬੰਦ ਆਪਾਂ ਕਰਨਾ ਨਹੀਂ ਹੈਗੇ, ਉਡਾਰੀਆਂ ਕਰਾਉਣੀਆਂ ਨੇ ਐਤਕੀ ਪ੍ਰੋਪਰ। ਤੇ ਇਹਨਾਂ ਦੇ ਵਿੱਚੋਂ ਵਿੱਚੋਂ ਖੰਭ ਕੱਢ ਦਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਘੱਟ ਉੱਡਣ, ਘੱਟ ਉੱਡ ਕੇ ਆ ਸਕਣ। ਤੇ ਇਸੇ ਲਈ ਹੁਣ ਮੈਂ ਕੈਂਚੀ, ਪੁੱਤ ਆਪਣੀ ਕੈਂਚੀ ਲੈ ਕੇ ਆਉਣੀ ਪੈਣੀ ਆ।
ਆ ਫੜੋ ਤੁਸੀਂ ਫੋਨ, ਮੈਂ ਲੈ ਕੇ ਆਉਂਦਾ।
ਲੈ ਤੂੰ ਆ ਫੋਨ, ਮੈਂ ਇਹਨੇ ਵੀਡੀਓ ਦਿਖਾਉਣਾ। ਕੱਲ੍ਹ ਜਿਹੜੇ ਆਪਾਂ ਨੇ ਬੱਚੇ ਹੱਥ ਨਾਲ ਕੱਢੇ ਸੀ ਤੇ ਉਹ ਮੈਂ ਖੁਦ ਵੀ ਵੀਡੀਓ ਦੇਖੀ ਸੀ, ਥੋੜ੍ਹਾ ਹੱਥ 'ਚ ਐਂ ਲੱਗਦਾ ਸੀ ਜਿਵੇਂ ਜ਼ਬਰਦਸਤੀ ਜੀ ਕਰਦਾ ਹੁੰਦਾ ਬੰਦਾ, ਪਤਾ ਨਹੀਂ ਉਹ ਵੀਡੀਓ ਕਰਕੇ ਲੱਗਿਆ, ਮੈਂ ਇਕੱਲਾ ਸੀਗਾ। ਤੇ ਹੁਣ ਬੇਟਾ ਤਿਆਰ ਹੋ ਗਿਆ ਸਕੂਲ ਲਈ, ਉਹਨੂੰ ਕਿਹਾ ਮਾੜੀ ਜਿਹੀ ਬਣਾ ਦੇ, ਤੇ ਉਹ ਤੁਹਾਨੂੰ ਦਿਖਾਉਣਾ ਬੱਚੇ ਮੈਂ। ਆਹ ਦੇਖੋ ਜੀ, ਆਹ ਜੋੜੀ ਦਾ ਬੱਚਾ ਸੀਗਾ ਤੇ ਪ੍ਰੋਪਰ ਤੁਹਾਡੇ ਸਾਹਮਣੇ ਹੈ, ਜੀਂਦਾ ਜਾਗਦਾ, ਠੀਕ ਹੈ ਜੀ। ਆਹ ਵੱਡਾ ਸੀ ਤੇ ਆਹ ਜਿਹੜਾ ਕੱਲ੍ਹ ਆਪਾਂ ਉਦੋਂ ਉਸ ਟਾਈਮ ਕੱਢਿਆ ਸੀ ਆਂਡੇ 'ਚੋਂ, ਥੋੜ੍ਹਾ ਜਿਹਾ ਹੱਥ 'ਚ ਐਂ ਲੱਗਦਾ ਜਿਵੇਂ ਮਸਲਿਆ ਗਿਆ ਹੁੰਦਾ। ਬਈ ਸਹੀ ਆ, ਬਿਲਕੁਲ ਓਕੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਰਾਤ ਨੂੰ ਚੋਗਾ ਥੋੜ੍ਹਾ ਜਿਹਾ ਦਿੱਤਾ ਜੀ ਕਬੂਤਰਾਂ ਨੇ ਤੇ ਇਹਨਾਂ ਦਾ ਫਰਕ ਜ਼ਰੂਰ ਬਹੁਤ ਪੈ ਗਿਆ। ਇਹਨੂੰ ਚੇਂਜ ਕਰਕੇ ਆਪਾਂ ਹੋਰ ਥੱਲੇ ਪਲਾ ਦਾਂਗੇ। ਇੱਧਰ ਕਬੂਤਰੀ ਨੇ ਇੱਕੇ ਕੱਢਿਆ ਸੀ ਬੱਚਾ ਤੇ ਆ ਬੈਠਾ, ਇਹਦੇ ਨਾਲ ਕਰ ਦਾਂਗੇ ਉਹਨੂੰ ਚੇਂਜ, ਠੀਕ ਹੈ ਜੀ। ਆ ਇਹਨਾਂ ਦਾ ਆਪਦਾ ਬੱਚਾ ਤੇ ਇਹ ਵੀ ਆਪਾਂ ਹੀ ਕੱਲ੍ਹ ਕੱਢਿਆ ਸੀ ਆਂਡੇ 'ਚੋਂ ਤੇ ਉਹ ਵੀ ਆਪਾਂ ਹੀ ਕੱਢਿਆ ਆਂਡੇ 'ਚੋਂ, ਤੇ ਇਹਨਾਂ ਨੂੰ ਇਕੱਠੇ ਕਰ ਦਾਂਗੇ ਦੋਨੇ ਬੱਚਿਆਂ ਨੂੰ, ਠੀਕ ਹੈ ਜੀ। ਕਿਉਂਕਿ ਇੱਧਰ ਕਬੂਤਰੀ ਥੱਲੇ ਇਹਦਾ ਮੈਨੂੰ ਐ ਮਰ ਨਾ ਜਾਵੇ ਕਿ ਬੱਚਾ ਬਹੁਤ ਛੋਟਾ, ਚੋਗਾ ਨਾ ਦਿੱਤਾ ਨਹੀਂ, ਜਾਂ ਇੱਕੋ ਜਿਹੇ ਹੋ ਜਾਣਗੇ ਦੋਏ, ਠੀਕ ਹੈ ਭਰਾਵੋ। ਇਹ ਥੋੜ੍ਹੀ ਬਸ ਕੇਅਰ ਕਰਨ ਦੀ ਲੋੜ ਪੈਂਦੀ ਆਪਾਂ ਨੂੰ ਇਹ ਗੱਲਾਂ ਦੀ। ਤੇ ਆਹ ਕਰਤੇ ਆਪਾਂ ਦੋਏ ਇਕੱਠੇ, ਠੀਕ ਹੈ ਜੀ। ਬਾਕੀ ਆਪਣੇ ਪ੍ਰੋਪਰ ਉੱਕਣੇ ਬੈਠੇ ਨੇ ਬੱਚੇ ਆਪੋ ਆਪਣੇ ਖਾਨਿਆਂ 'ਚ। ਤੇ ਲੈ ਪੁੱਤ ਕੈਂਚੀ, ਚਲੋ ਤੁਹਾਨੂੰ ਦਿਖਾਉਂਦੇ ਆ ਮੇਰੇ ਭਰਾਵਾਂ ਨੂੰ ਇੱਕ ਆ ਵੀ ਨਵੀਂ ਚੀਜ਼। ਕਈ ਭਰਾਵਾਂ ਨੂੰ ਨਹੀਂ ਪਤਾ, ਜਿੱਦਾਂ ਕਬੂਤਰ ਆਪਣੇ ਜ਼ਿਆਦਾ ਉੜਨ ਲੱਗ ਜਾਂਦੇ ਨੇ, ਉੱਚੇ ਬਣਨ ਲੱਗ ਜਾਂਦੇ ਨੇ, ਹਨਾ, ਉਹਨਾਂ ਦੇ ਬੱਚਿਆਂ ਦੇ ਕਿਵੇਂ ਤੇ ਕਿਹੜੇ ਕਿਹੜੇ ਖੰਭ ਤੇ ਕਿੰਨੇ ਕਿੰਨੇ ਕੁ ਕੱਟਣੇ ਚਾਹੀਦੇ ਨੇ, ਉਹ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਕੱਟ ਕੇ। ਆ ਜਾ ਪੁੱਤ ਇੱਥੇ।
ਜਿਹੜੇ ਆਪਣੇ ਜ਼ਿਆਦਾ ਉੱਡਦੇ ਨੇ, ਉੱਚੇ ਜਾਂਦੇ ਨੇ, ਕਬੂਤਰ ਉੱਚੇ ਹੋ ਕੇ ਉੱਡਦੇ ਨੇ, ਉਹਨਾਂ ਦੇ ਆਪਾਂ ਖੰਭ ਕੱਟਾਂਗੇ। ਦੱਸਦੇ ਹਾਂ ਕਿਵੇਂ ਕੱਟਣੇ ਆ। ਲੈਣ ਵਾਲੇ ਬੱਚੇ ਦੀ ਤਾਂ ਉਹਨਾਂ ਨੇ ਲੱਤ ਤੋੜਤੀ ਸੀ ਵਿਚਾਰੇ ਦੀ।
ਕਿੱਥੇ ਨੂੰ ਹੋਵੇਗਾ?
ਹਾਂ, ਇੱਕ ਆ ਚੜਦਾ ਆਪਣਾ ਜ਼ਿਆਦਾ ਉੱਚਾ। ਜਿੱਦਾਂ ਇਹ ਬਾਹਰੇ ਆ ਜਾ ਪੁੱਤ, ਤੂੰ ਅੰਦਰ ਨਾ ਵੜਿਆ ਕਰ ਪੁੱਤ, ਬਾਹਰੇ ਖੜਦੇ ਬਿੱਠ ਬੁੱਠ ਕਰ ਦੇਣਗੇ ਡਰੈਸ ਤੇ। ਜਿੱਦਾਂ ਆ ਵੀ ਆਪਣਾ ਪੂਰਾ ਉੱਚਾ ਚੜ੍ਹ ਕੇ ਉੱਡਦਾ ਬੱਚਾ, ਤੇ ਇਹਨਾਂ ਦਾ ਤੁਹਾਨੂੰ ਦੱਸਦੇ ਹਾਂ ਜੀ ਖੰਭ।
ਯੂਨੀਫਾਰਮ।
ਲਓ ਜੀ, ਇੱਕ ਦੋ ਤਿੰਨ ਹੀ ਛੱਡ ਦੇਣੇ ਨੇ ਆਪਾਂ ਪਹਿਲੇ। ਇਹਨੂੰ ਇੱਥੋਂ ਕੱਟ ਦਿਓ ਜੀ, ਠੀਕ ਹੈ।
ਚੌਥੇ ਨੂੰ।
ਚੌਥਾ ਕੱਢਤਾ ਆਪਾਂ, ਆ ਦੋ ਫੇਰ ਛੱਡ ਦਿਓ, ਇਹਨੂੰ ਫੇਰ ਕੱਢ ਦਿਓ, ਇਹਨੂੰ ਹੁਣ ਇੱਕ ਇੱਕ ਛੱਡਣਾ ਇੱਥੋਂ, ਠੀਕ ਹੈ ਜੀ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਆਹ ਦਸ ਮੈਨੇ ਖੰਭ ਝਾੜਿਆ ਹੋਇਆ, ਠੀਕ ਹੈ ਜੀ। ਇਸ ਲਈ ਇੱਕ ਦੋ ਤਿੰਨ ਖੰਭ ਕੱਟੇ ਨੇ ਆਪਾਂ ਨੇ ਇਹਦੇ, ਠੀਕ ਹੈ ਜੀ। ਤੇ ਇੱਧਰੋਂ ਵੀ ਤਿੰਨੇ ਕੱਟਾਂਗੇ, ਦੂਈ ਸਾਈਡ ਤੋਂ ਵੀ ਐਵੇਂ ਤਿੰਨ ਛੱਡ ਦੋ ਮੈਂ ਇਹਨੂੰ ਸੇਮ ਉੱਦਾਂ ਹੀ ਇੱਕ ਦੋ ਤਿੰਨ ਛੱਡ ਤੇ ਆਪਾਂ ਇੱਕ ਕੱਟ ਦਾਂਗੇ ਜੀ, ਦੋ ਛੱਡ ਤੇ
ਚੌਥਾ ਖੰਭ। ਇੱਕ ਕੱਟਤਾ।
ਇੱਕ ਫੇਰ ਕੱਟ ਦਾਂਗੇ, ਇੱਕ ਫੇਰ ਛੱਡ ਕੇ ਇੱਕ
ਫੇਰ ਕੱਟਤਾ।
ਫੇਰ ਕੱਟਤਾ ਜੀ, ਠੀਕ ਆ ਜੀ। ਦੇਖੋ ਹੁਣ ਇਹਦੇ ਖੰਭਾਂ ਦੇ ਵਿੱਚੋਂ ਹਵਾ ਵੀ ਕ੍ਰਾਸ ਹੋਣ ਲੱਗ ਜੂਗੀ ਤੇ ਇਹਦਾ ਜ਼ੋਰ ਵੀ ਡਬਲ ਲੱਗੂਗਾ ਤੇ ਉੱਚਾ ਵੀ ਨਹੀਂ ਜਾਊਗਾ, ਉੱਡੂਗਾ ਵੀ ਘੱਟ। ਹੁਣ ਹੁਣ ਛਤਰੀਆਂ ਤੇ ਟਿਕ ਕੇ ਬੈਠੇ ਰਹਿਣਗੇ, ਥੋੜ੍ਹਾ ਉੱਡਣਗੇ ਵਧੀਆ, ਠੀਕ ਆ ਜੀ। ਜਿੱਦਾਂ ਮੌਸਮ ਖਰਾਬ ਹੋ ਜਾਂਦਾ ਆਪਾਂ ਗਵਾਏ ਨੇ, ਬਾਕੀ ਮਿਲ ਗਏ ਆਪਣੇ ਤਿੰਨ ਕਬੂਤਰ ਨਹੀਂ ਮਿਲੇ ਜੀ, ਬਾਕੀ ਮਿਲ ਗਏ ਤਿੰਨ ਕਬੂਤਰ ਆਪਣੇ ਹੋ ਗਏ ਬੱਚੇ। ਤੇ ਦੱਸਿਓ ਜਰੂਰ ਮੇਰੇ ਭਰਾ ਜੇ ਕਿਸੇ ਦੇ ਪਿੰਡ ਆਏ।
ਲੱਤ ਟੁੱਟੀ।
ਆਹ ਦੇਖੋ, ਆਹ ਜਿਹੜਾ ਜਵਾਕਾਂ ਨੇ ਲੱਤ ਤੋੜਤੀ, ਤੁਹਾਨੂੰ ਦੱਸਿਆ ਸੀ ਵੀ ਆਪਾਂ ਬੰਨਤੀ ਇਹਦੀ, ਥੱਲੇ ਲੱਕੜਾਂ ਲਾਈਆਂ ਨੇ ਬਾਈ, ਆਹ ਸਾਰੀਆਂ ਲੱਕੜਾਂ ਲਾਈਆਂ ਇੱਥੋਂ ਸੈਂਟਰ ਚੋਂ ਤੋੜੀ ਸੀ, ਠੀਕ ਹੈ ਜੀ। ਲੱਕੜਾਂ ਲਾਈਆਂ ਨੇ ਨਾਲ ਡੱਕੇ ਤੋੜ ਕੇ ਬਣਾ ਕੇ ਪਲਾਸਟਰ ਵਾਂਗਾ ਲਾਤਾ ਤੇ ਪੈਰ ਲਾਉਣ ਲੱਗ ਗਿਆ, ਚੁਗਣ ਚਗਣ ਵਧੀਆ ਲੱਗ ਗਿਆ, ਠੀਕ ਹੈ ਜੀ। ਤੇ ਉਡਾਰੀ ਵੀ ਮਾਰਦਾ, ਉੱਤੇ ਹੀ ਬੈਠ ਜਾਂਦਾ, ਠੀਕ ਹੈ ਜੀ। ਇੱਕ ਆਹ ਆਹ ਵੀ ਬਾਹਲਾ ਹੋ ਗਿਆ, ਬੜਿਆ ਸੀ ਉੱਚਾ, ਸੇਮ ਉਸੇ ਤਰ੍ਹਾਂ ਜਿਵੇਂ ਉਹਦੇ ਦਿਖਾਏ ਨੇ ਇਹਦੇ ਵੀ। ਲਓ ਜੀ, ਆਹ ਮੋਹਰਲੇ ਤਿੰਨ ਛੱਡ ਦਾਂਗੇ,
ਇੱਕ ਚੌਥਾ ਕੱਟ ਦੇਣਾ।
ਚੌਥਾ ਖੰਭ ਵੱਢ ਦਾਂਗੇ ਜੀ ਇਹਦਾ, ਇਹ ਵੀ ਨਹੀਂ ਥੱਲੇ ਉੱਡ ਕੇ ਰਾਜੀ। ਆਹ ਦੋ ਤਿੰਨ ਡਾਰਾਂ ਹੀ ਹੋਈਆਂ ਨੇ ਇਹਦੇ, ਦੋ ਹੀ ਹੋਈਆਂ, ਤੀਜੀ ਡਾਰ ਬੱਦਲ ਨੇ ਚੱਕ ਕੇ ਨਾਲ ਦੇ ਪਿੰਡ ਮਾਰੇ। ਮੀਂਹ ਮੂੰਹ ਪੈਣ ਲਾਇਆ, ਮੀਂਹ ਦੇ ਵਿੱਚ ਸਾਢੇ ਤਿੰਨ ਚਾਰ ਵਜੇ ਡਿੱਗਿਆ ਜੀ ਇਹ ਬੱਚਾ ਤੀਜੀ ਡਾਰੀ ਨੂੰ। ਲਓ ਜੀ, ਇਹਦੇ ਵੀ ਖੰਭ ਕੱਟਾਂਗੇ ਸੇਮ।
ਠੀਕ ਹੈ ਜੀ। ਇੱਧਰੋਂ ਤਿੰਨ ਛੱਡ ਦਾਂਗੇ ਆਪਾਂ ਮੇਨ, ਚੌਥਾ ਕੱਢ ਦਿਓ ਜੀ ਇੱਥੋਂ, ਦੋ ਛੱਡ ਦਿਓ, ਫੇਰ ਕੱਢ ਦਿਓ, ਇੱਕ ਛੱਡ ਦਿਓ
ਹੁਣ ਦੋ ਛੱਡ ਤੇ ਫੇਰ ਕੱਟ ਦੋ,
ਤੇ ਫੇਰ ਕੱਢ ਦਿਓ। ਠੀਕ ਹੈ ਜੀ। ਇਹਦੇ ਨਾਲ ਉਡਾਰੀ ਥੋੜ੍ਹੀ ਜਿਹੀ ਜ਼ੋਰ ਵੀ ਲੱਗੂ, ਉਡਾਰੀ ਥੋੜ੍ਹੀ ਘੱਟ ਮਾਰਨਗੇ ਤੇ ਆਪਣੇ ਉੱਡਣ ਯੋਗ ਵੀ ਰਹਿ ਜਾਣਗੇ, ਉੱਡਣਗੇ ਵੀ ਤੇ ਮਤਲਬ ਜ਼ਿਆਦਾ ਉੱਚੇ ਵੀ ਨਹੀਂ ਜਾਣਗੇ ਤੇ ਬਾਹਲਾ ਜ਼ਿਆਦਾ ਟਾਈਮ ਨਹੀਂ ਉੱਡਣਗੇ ਤੇ ਪ੍ਰੈਕਟਿਸ ਇਹਨਾਂ ਦੀ ਡਬਲ ਹੋ ਜੂਗੀ। ਠੀਕ ਹੈ ਜੀ ਮੇਰੇ ਭਰਾ, ਪ੍ਰੈਕਟਿਸ ਇਹਨਾਂ ਦੀ ਡਬਲ ਹੋ ਜੂਗੀ। ਆ ਵੀ ਆਪਣਾ ਪੂੰਛ 'ਚ ਖੰਭ ਜਿਹੇ ਹਰੇ ਦਿਖਾਉਂਦਾ, ਇਹ ਵੀ ਬਹੁਤ ਉੱਚਾ ਵੜਦਾ। ਨਾਲ ਇਹਦੇ ਦੇ ਖੰਭ ਦੇਖ ਲਓ ਕਿਹੋ ਜਿਹੇ ਨੇ। ਤੇ ਇਹਦੀ ਆ ਪੂੰਛ ਆਪਾਂ ਪੱਟੀ ਹੋਈ ਆ, ਪੂੰਛ ਖਰਾਬ ਸੀਗੀ ਇੱਦਾਂ ਖੰਭ ਛੋਟੇ ਹੁੰਦੇ ਤੇ ਮਾਜੂ ਆਈ ਸੀ, ਪਰ ਫਿਰ ਵੀ ਇਹ ਵੀ ਬਹੁਤ ਜ਼ਿਆਦਾ ਭੈੜਾ ਉੱਡ ਰਿਹਾ। ਇਹਦੇ ਵੀ ਸੇਮ ਇੱਦਾਂ ਹੀ ਕਰਾਂਗੇ ਆਪਾਂ ਕਟਿੰਗ, ਦੋ ਤਰੀਕੇ ਨਾਲ ਕਰ ਸਕਦੇ ਹਾਂ ਵੈਸੇ। ਇਹ ਤੀਜੀ ਗਲੀ 'ਚ ਆ ਗਿਆ, ਹੁਣ ਇਹਦਾ ਤਰੀਕਾ ਚੇਂਜ ਕਰ ਦਾਂਗੇ। ਇਹਦੇ ਹੁਣ ਦੋ ਛੱਡ ਕੇ ਤੀਜੀ ਇੱਥੋਂ ਕੱਢ ਦਾਂਗੇ।
ਕੱਟ ਦਾਂਗੇ।
ਠੀਕ ਆ ਜੀ, ਇਹ ਆ ਵੀ ਕੱਢ ਦਾਂਗੇ ਇਹਦਾ। ਤੇ ਆਹ ਝਾੜ 'ਚ ਨੇ ਇਹਦੇ, ਇਹਦੇ ਦੋ ਹੀ ਕੱਟਾਂਗੇ ਆਪਾਂ। ਠੀਕ ਹੈ ਜੀ, ਇਹਦੇ ਆਪਾਂ ਦੋ ਹੀ ਕੱਟਾਂਗੇ।
ਟਾਈਮ ਹੋ ਗਿਆ।
ਲਓ ਜੀ, ਇਹਦੇ ਆਪਾਂ ਦੋ ਹੀ ਕੱਟੇ ਨੇ, ਇਹਦੇ ਨਾਲ ਇਹਦਾ ਫਰਕ ਪੈ ਜਾਣਾ। ਤੇ ਇਦਾਂ ਹੀ ਆਪਾਂ ਸਾਰੇ ਬੱਚਿਆਂ ਦੇ ਕੱਟਾਂਗੇ ਭਰਾਵੋ। ਠੀਕ ਹੈ ਜੀ, ਮਤਲਬ ਜਿਹੜੇ ਆਪਣੇ ਉੱਡ ਕੇ ਆ ਗਏ, ਜ਼ਿਆਦਾ ਉੱਡ ਰਹੇ ਨੇ ਪ੍ਰੋਪਰ ਹੈਗੇ ਦਸ ਬਾਰਾਂ ਬੱਚੇ ਜਿਹੜੇ ਬਾਹਲਾ ਜ਼ਿਆਦਾ ਉੱਡ ਗਏ ਚਾਰ ਕਟਾਰਾਂ 'ਚ, ਤੇ ਉਹਨਾਂ ਸਾਰਿਆਂ ਦੇ ਇਦਾਂ ਹੀ ਕੱਟੂੰਗਾ ਮੈਂ। ਠੀਕ ਹੈ ਮੇਰੇ ਭਰਾ, ਤੇ ਫਿਰ ਵੀਡੀਓ ਲੰਬੀ ਹੋਣੀ ਹੈ ਜੇ ਇਕੱਲੇ ਇਕੱਲੇ ਦੇ ਕੱਟ ਕੇ ਦਿਖਾਊਂਗਾ। ਸੇਮ ਥਿਊਰੀ ਆ, ਦੋਏ ਥਿਊਰੀਆਂ ਨਾਲ ਕੱਟੀ ਦੇ ਨੇ, ਤੇ ਉਹ ਤੁਹਾਨੂੰ ਆਪਾਂ ਪਾ ਚੁੱਕੇ ਹਾਂ ਦੋਏ ਥਿਊਰੀਆਂ ਵੀ ਤਿੰਨ ਪਹਿਲੇ ਮੇਨ ਛੱਡ ਕੇ ਕੱਟ ਦੋ, ਫਿਰ ਦੋ ਛੱਡ ਕੇ ਫਿਰ ਇੱਕ ਕੱਟ ਦੋ। ਠੀਕ ਹੈ ਜੀ, ਪਹਿਲਾਂ ਦੋ ਮੇਨ ਛੱਡ ਕੇ ਤੀਜਾ ਕੱਟ ਦੋ, ਜਿਹੜੇ ਝਾੜ 'ਚ ਦੁਬਾਰਾ ਆ ਚੁੱਕੇ ਨੇ, ਕਿਉਂਕਿ ਆਏ ਹੋਏ ਖੰਭ ਆਪਾਂ ਕਾਹਤੋਂ ਕੱਟਣੇ ਨੇ, ਉਡਾਰਾਂ ਤਾਂ ਆਪਾਂ ਥੋੜ੍ਹੀਆਂ ਹੀ ਕਰਾਉਣੀਆਂ ਨੇ ਤੇ ਫਿਰ ਬੰਦ ਕਰ ਦੇਣੇ ਨੇ ਮੌਸਮ ਕਰਕੇ। ਤੇ ਆਹ ਬੈਠੇ ਆ ਜੀ ਬੱਚੇ ਆਪਣੇ। ਠੀਕ ਹੈ ਜੀ, ਧੰਨਵਾਦ ਜੀ, ਲਵ you ਆ ਸਾਰੇ ਭਰਾਵਾਂ ਦਾ ਆਪਣੇ ਚੈਨਲ ਨੂੰ ਜਿਹੜੇ ਪਿਆਰ ਕਰਦੇ ਨੇ। ਠੀਕ ਹੈ ਜੀ, ਸਾਰੇ ਕਬੂਤਰਬਾਜ਼ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਤੇ ਇੱਥੇ ਹੀ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਜੇ ਕੋਈ ਵੀ ਵੀਡੀਓ ਆਪਣੇ ਭਰਾ ਨੇ ਜਿੱਦਾਂ ਕਿਹਾ ਸੀਗਾ ਆਪਾਂ ਪਾਤੀ ਉਹਦੇ ਅਕੋਰਡਿੰਗ ਪਲਟਾਉਣ ਦੇ, ਕੋਈ ਹੋਰ ਆ ਪੁੱਛ ਲਿਆ ਕਰੋ ਜਿਹੜੇ ਭਰਾ ਆਪਣੇ, ਜਿੰਨੇ ਕੁ ਜੋਗੇ ਆਪਾਂ ਹੈਗੇ ਉਨੀ ਬਾਈ ਜ਼ਰੂਰ ਮੱਤ ਦੇਵਾਂਗੇ।